ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੇਡੀਜ਼ ਵਾਸਤੇ ਕੋਟ ਸੈੱਟ ਇੰਪੋਰਟਡ ਫੈਬਰਿਕ ਦੇ ਵਿੱਚ ਬਹੁਤ ਵਧੀਆ ਡਿਜ਼ਾਈਨ ਆ ਗਿਆ। ਆਪਾਂ ਰੀਲਾਂ ਪਾਈਆਂ ਸੀਗੀਆਂ 2-3 ਦਿਨ ਪਹਿਲਾਂ, ਮਾਲ ਸਾਰਾ ਆ ਚੁੱਕਿਆ ਹੈਗਾ, ਕੱਲੀਆਂ ਰੀਲਾਂ ਨਹੀਂ ਹੈਗੀਆਂ। ਓਕੇ ਰਿਪੋਰਟ ਪੀਸ ਆ। ਸਭ ਤੋਂ ਪਹਿਲਾਂ ਪੀਸ ਚੈੱਕ ਕਰ ਲਓ। ਇੰਪੋਰਟਡ ਫੈਬਰਿਕ ਦੇ ਵਿੱਚ ਸ਼ਾਰਟ ਲੌਂਗ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲਦੇ ਆ। ਆਰਟੀਕਲ ਦਾ ਨੇੜੇ ਤੋਂ ਕਰਕੇ ਕਰਾ ਦੇ ਚੈੱਕ। ਇਹ ਦੇਖੋ, ਸ਼ਰਟ ਆ ਗਈ ਆ ਕ੍ਰੌਪ ਦੇ ਵਿੱਚ, ਫੰਕੀ ਸਟਾਈਲ ਦੇ, ਬਹੁਤ ਪਿਆਰੇ ਡਿਜ਼ਾਈਨ ਨੇ, ਬਹੁਤ ਜੈਨੂਅਨ ਚੀਜ਼ਾਂ ਨੇ ਤੇ ਰੇਟ ਬਿਲਕੁਲ ਫ੍ਰੀ ਵਾਂਗੂ। ਤੁਹਾਨੂੰ ਰੇਟ ਦੱਸਣੇ ਐਂਡ ਤੇ। ਵੀਡੀਓ 5-4 ਮਿੰਟ ਦੀ ਬਣਨੀ, ਪੂਰੀ ਦੇਖ ਕੇ ਜਾਇਓ। ਤੇ ਪੈਂਟ ਵੀ ਦੇਖੋ, ਕਿਆ ਬਾਤਾਂ ਹੀ ਆ, ਫੁੱਲ ਸਟ੍ਰੇਟ ਦੇ ਵਿੱਚ। ਕੋਟ ਸੈੱਟ ਦੀ ਧਮਾਕਾ ਆਫਰ ਤੇ ਨਵੇਂ ਡਿਜ਼ਾਈਨਾਂ ਦੇ ਨਾਲ ਆ ਗਿਆ Vivek Garments Nihal Singh ਵਾਲਾ ਤੇ। ਪਹਿਲੀ ਇਹਨਾਂ ਨੇ ਆਪਣੀ ਵੀਡੀਓ ਚਲਾਈ ਹੈ ਤੇ ਪੇਜ ਕਰ ਲਿਓ ਫੋਲੋ। ਪੈਂਟ ਦੇਖੋ ਕਿੰਨੀ ਲਾਜਵਾਬ ਨੇ, ਵਿਦ ਪਾਕਟ ਆ, ਫੁੱਲ ਲਾਈਕਰਾ ਸਟ੍ਰੈਚੇਬਲ ਤੇ ਕੰਟਰਾਸਟ ਦੇਖੋ ਜੀ ਕਿੰਨਾ ਪਿਆਰਾ ਹੈਗਾ। ਸਾਈਜ਼ ਇਹ ਚ ਮਿਲਣੇ ਤੁਹਾਨੂੰ ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ, ਐਲ, ਐਕਸਲ ਤੇ ਡਬਲ ਐਕਸਲ। ਇਹ ਵਾਲਾ ਆਰਟੀਕਲ ਤੇ ਪੂਰਾ ਸੈੱਟ ਆਪਣੇ ਕੋਲੇ ਪਿਆ ਵਾ। ਆਨਲਾਈਨ ਜਿਨ੍ਹਾਂ ਨੇ ਮੰਗਾਉਣਾ ਹੈਗਾ ਭੈਣਾਂ ਨੇ, ਨੰਬਰ ਸਾਡਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਕੋਰੀਅਰ ਪਹੁੰਚਦਾ ਹੋ ਜਾਊਗਾ ਜੀ। ਉਸ ਤੋਂ ਬਾਅਦ ਆ ਗਿਆ ਲੌਂਗ ਵਾਲਾ ਡਿਜ਼ਾਈਨ। ਪੂਰੀ ਵੈਰਾਈਟੀ ਫੁੱਲ ਮਿਲਣੀ ਹੈ, ਲੌਂਗ ਸ਼ਾਰਟ ਸਾਰੇ ਤੁਹਾਨੂੰ ਕੱਪੜੇ ਮਿਲਣੇ। ਇੰਪੋਰਟਡ ਫੈਬਰਿਕ ਆ, ਚਾਈਨੀਜ਼ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ। ਅਗਲਾ ਪੀਸ ਚੈੱਕ ਕਰ ਲਓ। ਸਾਈਜ਼ ਇਹਦੇ ਵੀ ਐਲ, ਐਕਸਲ, ਡਬਲ ਐਕਸਲ ਹੋਣੇ ਆ ਜੀ। ਆਹ ਲਓ ਜੀ, ਨਾਲ ਆ ਗਈ ਇਹਦੀ ਪੈਂਟ, ਬਟਨ ਲੱਗੇ ਹੋਏ ਆ, ਸ਼ਰਟ ਬਣੀ ਹੋਈ ਹੈ ਉੱਪਰ ਦੀ ਅਲੱਗ ਵੀ, ਜੀਨ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਪੂਰਾ ਸੈੱਟ ਵੀ ਕੰਪਲੀਟ ਆ। ਸਾਈਜ਼ ਇਹਦੇ ਵੀ ਐਲ, ਐਕਸਲ, ਡਬਲ ਐਕਸਲ ਤਿੰਨੋਂ ਤੁਹਾਨੂੰ ਸਾਈਜ਼ ਮਿਲ ਜਾਣਗੇ। ਉਸ ਤੋਂ ਬਾਅਦ ਅਗਲਾ ਕਲਰ ਆ ਗਿਆ ਬਹੁਤ ਜ਼ਿਆਦਾ ਪਿਆਰਾ, ਬਾਵਾ ਸ਼ੇਡ ਦੇ ਨਾਲ ਵਾਈਟ ਬੇਸ ਆ ਨੀਚੇ। ਪੈਂਟ ਵੀ ਬਿਲਕੁਲ ਲਾਜਵਾਬ ਆ ਜੀ। ਓਕੇ ਰਿਪੋਰਟ ਪੀਸ ਆ, ਇੰਪੋਰਟਡ ਫੈਬਰਿਕ ਨੇ ਸਾਰੇ ਇਹ। ਸਟੋਰਾਂ ਵਾਲੇ ਆਰਟੀਕਲ ਤੁਹਾਨੂੰ ਮਿਲਣੇ ਆ Vivek Garments Nihal Singh ਵਾਲਾ ਤੇ ਵੀਡੀਓ ਫਟਾਫਟ ਦੱਬ ਕੇ ਕਰ ਦਿਓ ਸ਼ੇਅਰ। ਬੈਲਟ ਵੀ ਨਾਲ ਅੰਦਰ ਲੱਗੀ ਹੋਈ ਹੈ ਤੁਹਾਨੂੰ ਐਡਜਸਟੇਬਲ ਆ ਜੀ। ਚਾਈਨੀਜ਼ ਫੈਬਰਿਕ ਨੇ, ਓਕੇ ਰਿਪੋਰਟ ਵਾਲੇ। ਨਾ ਇਹ ਚੀਜ਼ ਦਾ ਕਲਰ ਫੇਡ ਹੋਵੇ, ਨਾ ਖਰਾਬ ਹੋਵੇ, ਬਿਲਕੁਲ ਅਲੱਗ ਚੀਜ਼ਾਂ ਨੇ। ਮੈਂ ਰੀਲ ਵੀ ਇਹਦੀ ਪਾਈ ਹੋਈ ਹੈ, ਤੁਸੀਂ ਆਪਣੇ ਪੇਜ ਤੇ ਜਾ ਕੇ ਪਿੱਛੇ ਦੇਖ ਸਕਦੇ ਹੋ। ਆ ਲਓ ਜੀ, ਤੀਸਰਾ ਕਲਰ ਇਹ ਆ ਗਿਆ, ਸਾਈਜ਼ ਹੈਗਾ ਐਲ, ਐਕਸਲ, ਡਬਲ ਐਕਸਲ। ਚੌਥਾ ਕਲਰ ਇਹ ਚ ਆ ਗਿਆ ਜੀ ਆਹ ਵਾਲਾ, ਓਕੇ ਰਿਪੋਰਟ ਪੀਸ। ਬਰਬਰੀ ਦਾ ਉੱਪਰ ਲੋਗੋ ਹੋਇਆ ਹੈਗਾ, ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ। ਸਾਈਜ਼ ਇਹਦੇ ਵੀ ਐਲ, ਐਕਸਲ, ਡਬਲ ਐਕਸਲ ਆ। ਪ੍ਰਾਈਸ ਦੱਸੂਗਾ ਵੀਡੀਓ ਦੇ ਐਂਡ ਤੇ ਤੁਹਾਨੂੰ, ਕਿਉਂਕਿ ਇਹਦੇ ਨਾਲ ਇੱਕ ਹੋਰ ਇੰਪੋਰਟਡ ਫੈਬਰਿਕ ਆ, ਉਹ ਵੀ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਜੀ। ਪਲੇਨ ਦੇ ਵਿੱਚ ਅਲੱਗ-ਅਲੱਗ ਲੋਗੋ ਲੱਗੇ ਹੋਣਗੇ। ਲਓ ਜੀ, ਕਰੋ ਚੈੱਕ।
ਉੱਥੋਂ ਹੀ ਕਰ।
ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਘੈਂਟ ਆ, ਪ੍ਰਾਈਸ ਵੀ ਬਹੁਤ ਜ਼ਿਆਦਾ ਜਾਇਜ਼ ਕਰਕੇ ਲਾਉਣੇ ਤੁਹਾਨੂੰ। ਉਸ ਤੋਂ ਅਗਲਾ ਡਿਜ਼ਾਈਨ ਚੈੱਕ ਕਰੋ। ਡਿਜ਼ਾਈਨ ਤਾਂ ਇੱਕ ਤੋਂ ਇੱਕ ਹਟ ਕੇ ਆਈ ਜਾਣੇ, ਜਿਵੇਂ ਜਿਵੇਂ ਵੀਡੀਓ ਜਾਣੀ ਹੈ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦੇਈ ਜਾਣੇ ਆ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰ ਲਓ। ਓਕੇ ਰਿਪੋਰਟ ਪੀਸ ਆ, ਬਟਨ ਬੁਟਨ ਸਾਰਾ ਕੁਝ ਜੈਨੂਅਨ ਚੀਜ਼ਾਂ ਲੱਗੀਆਂ ਹੋਣਗੀਆਂ। ਔਰ ਉਸ ਤੋਂ ਬਾਅਦ ਪੈਂਟ ਵੀ ਕਿਆ ਬਾਤ ਆਈ ਆ, ਫੁੱਲ ਸਟ੍ਰੇਟ ਦੇ ਵਿੱਚ। ਉਹ ਸਟ੍ਰੇਟ ਵਾਲੇ ਲਾਂਭੇ ਲਾਤੇ ਸਾਰੇ ਲੇਡੀਜ਼ ਦੇ ਅਸੀਂ ਭੈਣਾਂ ਜਿਹੜੇ ਕਹਿੰਦੇ ਸਟ੍ਰੇਟ ਲੈ ਕੇ ਆਓ, ਸਟ੍ਰੇਟ ਦੇ ਵਿੱਚ ਬਹੁਤ ਜ਼ਿਆਦਾ ਇਹਦੀ ਵੀਡੀਓ ਪਾਈ ਹੈ, ਤੁਸੀਂ ਦੇਖਿਓ, ਬਹੁਤ ਜ਼ਿਆਦਾ ਸੋਹਣੇ ਲੱਗਦੇ ਸੂਟ। ਸਾਈਜ਼ ਹੈਗੇ ਐਲ, ਐਕਸਲ, ਡਬਲ ਐਕਸਲ ਇਹਨਾਂ ਦੇ। ਪ੍ਰਾਈਸ ਦੱਸਦੇ ਬਿਲਕੁਲ 2 ਮਿੰਟ ਰੁਕ ਕੇ, ਉਸ ਤੋਂ ਬਾਅਦ ਤੁਹਾਨੂੰ ਅਗਲੇ ਆਰਟੀਕਲ ਦਿਖਾ ਦਈਏ। ਇਹਨਾਂ ਦੇ ਸਾਈਜ਼ ਹੈਗੇ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ। ਜਿਹੜੇ ਆਹ ਵਾਲੇ ਆਰਟੀਕਲ ਆ, ਬਹੁਤ ਸ਼ਾਨਦਾਰ ਪੀਸ ਨੇ। ਸ਼ਾਰਟ ਦੇ ਵਿੱਚ ਤੁਹਾਨੂੰ ਮਿਲੇਗੀ ਟੀ-ਸ਼ਰਟ ਇਹਦੀ ਔਰ ਕਾਰਗੋ ਦੇ ਵਿੱਚ ਆਊਗਾ ਇਹਦਾ ਪਜਾਮਾ ਇਦਾਂ ਦਾ ਆਹ ਚੀਜ਼।
ਇਹ ਆ ਲਓ, ਚੈੱਕ ਕਰ ਲਓ। ਪਿਓਰ ਪੀਸੀ ਕਾਟਨ ਲਾਈਕਰਾ ਦੇ ਵਿੱਚ ਹੈਗਾ। ਤੁਸੀਂ ਟਰੈਵਲ ਕਰਨਾਗਾ, ਡੇਲੀ ਯੂਜ਼ਿੰਗ ਲਈ ਲੈਣਾ ਤਾਂ ਬਹੁਤ ਪਿਆਰੀ ਚੀਜ਼ ਹੈ। ਤੁਹਾਨੂੰ ਬੈਠਣ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਇਹ 'ਚ ਤੁਹਾਨੂੰ ਕਲਰ ਦੇ ਦਿੰਨਾਗਾ ਜੀ। ਸਾਈਜ਼ ਹੁਣ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ। ਕਲਰ ਚੈੱਕ ਕਰ ਲਿਓ। ਇਹ ਕੰਟਰਾਸਟ ਆ ਗਿਆ ਇਹਦਾ, ਕੰਟਰਾਸਟ ਬਲੈਕ, ਇਹਦਾ ਲੋਅਰ ਬਲੈਕ ਹੀ ਆਊਗਾ। ਤੇ ਕਲਰ ਚੈੱਕ ਕਰੀ ਚੱਲਿਓ ਜੀ। ਆ ਲਓ, ਇੱਕ ਇਹ ਵਾਲਾ ਕਲਰ ਆ ਗਿਆ ਔਰ ਦੂਸਰਾ ਕਲਰ ਇਹ 'ਚ ਆਹ ਵਾਲਾ ਆ ਗਿਆ, ਇਹਦੇ ਨਾਲ ਜੀ ਮੈਚਿੰਗ ਆ ਗਈ। ਔਰ ਤੀਸਰਾ ਕਲਰ ਇਹ ਵਾਲਾ ਆ ਗਿਆ। ਸਾਈਜ਼ ਇਹਦੇ ਹੈਗੇ ਆ ਐਮ ਤੋਂ ਡਬਲ ਐਕਸਲ। ਜਿਹੜੇ ਪਹਿਲਾਂ ਤੁਹਾਨੂੰ ਫੈਬਰਿਕ ਦਿਖਾਏ ਆ, ਉਹਨਾਂ ਦੇ ਸਾਈਜ਼ ਹੈਗੇ ਆ ਐਲ, ਐਕਸਲ, ਡਬਲ ਐਕਸਲ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ। ਆਹ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਦੇਖੋ ਕਿੰਨਾ ਸ਼ਾਨਦਾਰ ਪੀਸ ਆ, ਕੱਪੜੇ ਬਿਲਕੁਲ ਮੁਲਾਇਮ ਨੇ। ਔਰ ਇਹਦਾ ਆਹ ਵਾਲਾ ਕਰ ਲਓ ਲੋਅਰ ਚੈੱਕ, ਕਿਆ ਬਾਤ ਹੀ ਹੈਗਾ। ਐਲਵੀ ਦੇ ਵਿੱਚ ਲੋਗੋ ਲੱਗਿਆ ਹੋਇਆ ਜੀ, ਕਲਰ ਬਹੁਤ ਸੋਹਣੇ ਆ। ਆਹ ਲਓ ਜੀ, ਬਲੈਕ ਆ ਗਿਆ ਪੂਰਾ ਸੈੱਟ। ਬਹੁਤ ਜ਼ਿਆਦਾ ਡਿਮਾਂਡ ਆ ਬਲੈਕ ਦੀ। ਗ੍ਰੇ ਦੇ ਨਾਲ ਮੈਂ ਗ੍ਰੇ ਆ ਗਿਆ ਜੀ। ਆ ਲਓ, ਉਸ ਤੋਂ ਬਾਅਦ ਆ ਗਿਆ ਵਾਈਨ ਸ਼ੇਡ। ਫਟਾਫਟ ਆਰਡਰ ਕਰ ਲਓ ਕਿਉਂਕਿ ਸਟਾਕ ਹੈਗਾ ਇਹ ਲਿਮਟਿਡ ਆਪਣੇ ਕੋਲੇ। ਤੇ ਪ੍ਰਾਈਸ ਤੁਹਾਨੂੰ ਦੱਸਦੇ ਆ, ਬਸ ਬਹੁਤ ਜਾਇਜ਼ ਆ। ਤੁਸੀਂ ਫਟਾਫਟ ਆਰਡਰ ਕਰ ਲਓ, ਤੁਹਾਨੂੰ ਕੋਰੀਅਰ ਪਹੁੰਚ ਜਾਊ। ਜਿੱਥੇ ਵੀ ਕਿਸੇ ਨੇ ਮੰਗਵਾਉਣਾ ਤੇ ਲੋਕਲ ਭੈਣਾਂ ਕਰ ਲਓ ਸ਼ਾਪ ਤੇ ਵਿਜ਼ਿਟ। ਵਾਈਨ ਸ਼ੇਡ ਦੇ ਵਿੱਚ, ਡਾਊਨ ਸ਼ੋਲਡਰ ਦੇ ਵਿੱਚ, ਲੌਂਗ ਦੇ ਵਿੱਚ ਟੀ-ਸ਼ਰਟ ਚੈੱਕ ਕਰ ਲਓ ਜੀ। ਆ ਲਓ, ਔਰ ਨਾਲ ਆ ਗਿਆ ਇਹਦੇ ਆਹ ਵਾਲਾ ਇਹਦਾ ਲੋਅਰ ਆ ਗਿਆ ਜੀ। ਕੋਟ ਸੈੱਟ ਦੇ ਵਿੱਚ ਕੰਪਲੀਟ ਸੈੱਟ ਨੇ। ਆ ਲਓ, ਕਲਰ ਚੈੱਕ ਕਰੀ ਚੱਲਿਓ। ਗ੍ਰੇ ਕਲਰ ਆ ਗਿਆ ਪਿਊਮਾ ਦਾ, ਗ੍ਰੀਨ ਕਲਰ ਆ ਗਿਆ ਜੀ, ਬਲੈਕ ਕਲਰ ਔਰ ਵਾਈਨ ਕਲਰ। ਇਹਨਾਂ ਦੇ ਸਾਈਜ਼ ਹੈਗੇ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਜੀ। ਇਹਦਾ ਫੁੱਲ ਸਟਾਕ ਪਿਆ ਹੈਗਾ। ਉਸ ਤੋਂ ਬਾਅਦ ਜਿਹੜਾ ਇੰਪੋਰਟਡ ਫੈਬਰਿਕ ਹੈ, ਇਹਦੇ ਸਾਈਜ਼ ਹੈਗੇ ਐਲ, ਐਕਸਲ, ਡਬਲ ਐਕਸਲ, ਪਰ ਡਬਲ ਐਕਸਲ ਸਾਈਜ਼ 3 ਵਾਲਾ ਦੇ ਵਿੱਚ ਬਹੁਤ ਵੱਡਾ ਸਾਈਜ਼ ਆ। ਜਿਹੜਾ ਪ੍ਰਾਈਸ ਹੈ ਸਿਰਫ ਲੱਗਣਾ ਤੁਹਾਨੂੰ 650 ਰੁਪਏ। ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ 1000 ਪਲੱਸ ਚੀਜ਼ਾਂ ਵਿਕਦੀਆਂ, ਆਪਾਂ ਤੁਹਾਨੂੰ ਸਿਰਫ 650 ਰੁਪਏ ਦੇ ਦੇਣਾ। ਫਟਾਫਟ ਵੀਡੀਓ ਕਰ ਦਿਓ ਸ਼ੇਅਰ ਤੇ ਹੋਰ ਅਪਡੇਟ ਦੇਖਣ ਲਈ ਪੇਜ ਕਰ ਲਓ ਫੋਲੋ। ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।